ਹੱਕ ਸੱਚ ਦੀ ਆਵਾਜ਼ ਨੂੰ ਪਿਛਲੇ ਚਾਲੀ ਦਿਨਾਂ ਤੋਂ ਵੱਧ ਸਮੇਂ ਤੋਂ ਬੁਲੰਦ ਕਰ ਰਹੇ ਹੈ, ਸਭ ਤੋਂ ਪਹਿਲਾਂ ਤਾਂ ਮੈਂ ਉਹਨਾਂ ਦਾ ਧੰਨਵਾਦ ਕਰਦਾ ਔਰ ਉਹਨਾਂ ਨੂੰ ਇਸ ਗੱਲ ਦੀ ਵਧਾਈ ਦਿੰਦਾ ਕਿ ਜਿੰਨੇ ਵੀ ਰੈਵੋਲੂਸ਼ਨਸ, ਬਦਲਾਵ, ਧੱਕੇਸ਼ਾਹੀ ਦੇ ਉਲਟ ਆਵਾਜ਼ ਜੇ ਬੁਲੰਦ ਹੋਈ ਹੈ, ਉਹਦੇ 'ਚ ਨੌਜਵਾਨਾਂ ਦਾ ਮੋਹਰੀ ਰੋਲ ਰਿਹਾ। ਸਰਕਾਰਾਂ ਨੇ, ਹੁਕਮਰਾਨਾਂ ਨੇ ਜਦੋਂ ਵੀ ਕੋਸ਼ਿਸ਼ ਕੀਤੀ ਹੈ ਬੇਇਨਸਾਫੀ ਕਰਨ ਦੀ, ਤੇ ਮੂੰਹ ਤੋੜਵਾ ਜਵਾਬ ਹਮੇਸ਼ਾ ਹੀ ਨੌਜਵਾਨਾਂ ਨੇ ਦਿੱਤਾ ਹੈ। ਤੋਂ ਸਭ ਤੋਂ ਪਹਿਲਾਂ ਜਿੱਥੇ ਤੁਹਾਡਾ ਸਭ ਦਾ ਧੰਨਵਾਦ ਹੈ। ਇਹ ਲੜਾਈ ਕਿਸੇ ਇੱਕ ਪਾਰਟੀ ਦੀ ਨਾ ਹੋਵੇ, ਕਿਉਂਕਿ ਜੇ ਪਾਰਟੀ ਤੱਕ ਸੀਮਿਤ ਹੋ ਗਈ ਫਿਰ ਤੁਹਾਨੂੰ ਪਾੜੋ ਤੇ ਰਾਜ ਕਰਨ ਵਾਲੀ ਨੀਤੀ ਸਰਕਾਰਾਂ ਅਪਣਾਉਣਗੀਆਂ। ਸੋ ਤੁਹਾਡਾ ਏਕਾ ਔਰ ਹਰ ਜਥੇਬੰਦੀ ਦਾ ਪੰਜਾਬ ਦੀ ਮਾਂ ਧਰਤੀ ਪ੍ਰਤੀ ਜੋ ਤੁਹਾਡੇ ਫਰਜ਼ ਬਣਦੇ ਆ, ਉਹਨਾਂ ਦੀ ਫਰਜ਼ ਦੀ ਅਦਾਇਗੀ ਨੂੰ ਸੋਚਦੇ ਆ ਤੁਸੀਂ ਜਿਹੜਾ ਇਕੱਠੇ ਹੋ ਕੇ ਲੜਾਈ ਲੜ ਰਹੇ ਹੋ, ਤੁਹਾਡਾ ਸਭ ਦਾ ਧੰਨਵਾਦ ਵੀ ਆ, ਤੁਹਾਨੂੰ ਵਧਾਈ ਵੀ ਆ। ਕਿ ਜਿਹੜਾ ਪਰਚਾ ਹੋਇਆ ਨਾ ਜੀ, ਇਸ ਪਰਚੇ ਦੀ ਮੈਂ ਫੇਰ ਤੁਹਾਨੂੰ ਵਧਾਈ ਦਿੰਦਾ। ਕਿਉਂ ਵਧਾਈ ਦਿੰਦਾ? ਕਿਉਂਕਿ ਕਈ ਵਾਰੀ ਜਦੋਂ ਸਰਕਾਰਾਂ ਧੱਕਾ ਕਰਦੀਆਂ ਨੇ, ਉਹਨਾਂ ਵੱਲੋਂ ਤਾਂ ਪਰਚਾ ਇਸ ਲਈ ਕੀਤਾ ਗਿਆ ਕਿ ਤੁਹਾਨੂੰ ਦਬਾ ਦਿੱਤਾ ਜਾਵੇ, ਤੁਹਾਡੀ ਆਵਾਜ਼ ਨੂੰ ਬੰਦ ਕਰਤਾ ਜਾਵੇ, ਮਗਰ ਸਰਕਾਰਾਂ ਇਹ ਭੁੱਲ ਗਈਆਂ ਨੇ ਜਦੋਂ ਇਹ ਜਿਹੀ ਗਲਤੀ ਉਹ ਕਰਦੇ ਆ, ਧੱਕੇਸ਼ਾਹੀ ਦੀ ਆਵਾਜ਼ ਬੰਦ ਕਰਨ ਦੀ ਕੋਸ਼ਿਸ਼ ਕਰਦੇ ਆ, ਲੋਕਾਂ ਨੂੰ ਡਰਾਉਣ ਦੀ ਕੋਸ਼ਿਸ਼ ਕਰਦੇ ਆ, ਨੌਜਵਾਨ ਡਰਨ ਵਾਲਾ ਨਹੀਂ, ਨੌਜਵਾਨ ਫਿਰ ਹੋਰ ਹੌਸਲੇ 'ਚ ਆਉਂਦਾ। ਔਰ ਮੋਦੀ ਸਾਹਿਬ ਨੂੰ, ਭਾਰਤੀ ਜਨਤਾ ਪਾਰਟੀ ਨੂੰ, ਹੁਕਮਰਾਨਾਂ ਨੂੰ ਯਾਦ ਕਰਾਉਣ ਵਾਸਤੇ ਆਇਆ ਕਿ ਇਹ ਤੇ ਫੋਕੇ ਮੱਥੇ ਨਾ ਟੇਕਿਆ ਕਰੋ ਜੇ ਤੁਹਾਡੇ 'ਚ ਇਸ ਸੰਵਿਧਾਨ ਦੇ ਪ੍ਰਤੀ ਸ਼ਰਧਾ ਹੀ ਨਹੀਂ। ਸੋ ਇਹ ਲੜਾਈ ਕਿਸੇ ਇੱਕ ਦੀ ਨਹੀਂ। Whoever believes in the constitution, ਜਿਨ੍ਹਾਂ ਨੂੰ ਸੰਵਿਧਾਨ 'ਚ ਵਿਸ਼ਵਾਸ ਹੈ, ਜਿਨ੍ਹਾਂ ਨੂੰ ਜੋ ਡਿਕਟੇਟਰਸ਼ਿਪ ਦੇ ਖਿਲਾਫ ਨੇ, ਜੋ ਧੱਕੇਸ਼ਾਹੀ ਦੇ ਖਿਲਾਫ ਨੇ, ਜੋ ਲੋਕਤਾਂਤਰਿਕ ਪ੍ਰਕਿਰਿਆ ਦੇ ਹੱਕ 'ਚ ਨੇ, ਭਾਈ ਉਹਨਾਂ ਨੂੰ ਤਾਂ ਆਵਾਜ਼ ਬੁਲੰਦ ਕਰਨੀ ਪੈਣੀ ਹੈ। And you owe it to your next generation. ਸੋ ਭਾਈ ਜੇ ਕੋਈ ਆਪਣੇ ਬੱਚਿਆਂ ਦੀ ਬੱਚਿਆਂ ਦੀ ਗੱਲ ਨਹੀਂ ਸੁਣ ਕੇ ਰਾਜੀ ਮੁੱਖ ਮੰਤਰੀ, ਔਰ ਸੁਣਨਾ ਤਾਂ ਕੀ ਸੀ, ਤੁਹਾਡੇ ਤੇ ਪਰਚੇ ਹੋ ਗਏ। ਜਿਹੜੇ ਯੂਟੀ ਦੇ ਐਸਐਸਪੀ ਸਾਹਿਬ ਨੇ, ਉਹ ਵੀ ਸਰਕਾਰਾਂ ਦੇ ਇਸ਼ਾਰੇ ਤੇ ਚੱਲਦੇ ਆ, ਦੇ ਦਿੱਲੀ ਦੇ ਹੋਮ ਮਿਨਿਸਟਰੀ ਦੇ ਇਸ਼ਾਰੇ ਤੇ। ਮੈਂ ਤਾਂ ਕਹੂੰਗਾ ਤੁਸੀਂ ਅਰੈਸਟ ਕਰੋ, ਔਰ ਮੈਨੂੰ ਪੂਰਾ ਇਹ ਵਿਸ਼ਵਾਸ ਹੈ ਕਿ ਐਡੀ ਜ਼ਬਰਦਸਤ ਮੂਵਮੈਂਟ ਬਣੂਗੀ ਜੇ ਤੁਸੀਂ ਧੱਕੇਸ਼ਾਹੀ ਕੀਤੀ ਕਿ ਤੁਹਾਨੂੰ ਰਾਹ ਲੱਭਣਾ ਔਖਾ ਹੋ ਜਾਊਗਾ ਕਿ ਤੁਸੀਂ ਝੂਠੇ ਪਰਚੇ ਕੀਤੇ। ਜਦੋਂ ਜਦੋਂ ਇਹ ਜਿਹੀਆਂ ਗਲਤੀਆਂ ਸਰਕਾਰਾਂ ਕਰਦੀਆਂ ਨੇ, ਉਦੋਂ ਵੱਡੇ ਮੋੜ ਹਰ ਐਜੀਟੇਸ਼ਨ 'ਚ, ਹਰ ਰੈਵੋਲੂਸ਼ਨ 'ਚ ਆਉਂਦੇ ਨੇ। ਥਰੂ ਏਜਸ ਕਰੋੜਾਂ ਲੋਕੀ, ਲੱਖਾਂ ਲੋਕੀ ਇੱਥੋਂ ਤਾਲੀਮ ਹਾਸਲ ਕਰਕੇ ਗਏ ਔਰ ਵੱਡੀ ਵੱਡੀ ਜਗ੍ਹਾ ਤੇ ਜਾ ਕੇ ਬੈਠੇ। ਅੱਜ ਮੈਂ ਉਹਨਾਂ ਸਾਰੇ ਸਟੂਡੈਂਟਸ ਨੂੰ ਕਹਿਣਾ ਜਿਹੜੇ ਇੱਥੋਂ ਪੜ੍ਹ ਕੇ ਗਏ ਆ that you all need to come together.